ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਤੂੰਗਾਹੇੜੀ, ਜਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਪੈਂਦੀ ਆ। ਦੋਸਤੋ, ਜਿਹੜੇ ਤੁਸੀਂ ਸਾਹਮਣੇ 9 ਨਗ ਸਕਰੀਨ ਤੇ ਦੇਖ ਰਹੇ ਆ, 8 ਜਰਸੀ ਵਹਿੜਾਂ ਤੇ ਇੱਕ ਕ੍ਰੋਸ ਵਹਿੜ। ਇਹ 9 ਨਗ ਬਾਈ ਦੇ ਸੇਲ ਆ, ਵਿਕਾਊ ਆ। ਕਿੰਨਵਾਂ ਸੂਆ, ਕਿੰਨਾ ਦੁੱਧ ਆ, ਕੀ ਬਾਈ ਇਹਨਾਂ ਨੌਆਂ ਨਗ ਦਾ ਪ੍ਰਾਈਸ ਕਰਦਾ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਆਓ ਕਰਦੇ ਹਾਂ ਵੀਰ ਨਾਲ ਗੱਲਬਾਤ, ਲੈਂਦੇ ਪ੍ਰੋਪਰ ਸਾਰੀ ਇਨਫੋਰਮੇਸ਼ਨ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਮ ਤੇ ਐਡਰੈਸ ਆਪਣਾ ਦੱਸ ਦਿਓ।
ਬਾਈ ਲਾਡੀ ਗਰੇਵਾਲ ਨਾਂ ਜੀ, ਪਿੰਡ ਤੂੰਗਾਹੇੜੀ, ਰਾਏਕੋਟ ਤੋਂ 10 ਕੁ ਕਿਲੋਮੀਟਰ ਤੇ ਆ ਜੀ।
ਠੀਕ ਹੈ ਜੀ। ਤੇ ਇੱਕ ਨੰਬਰ ਵੈੜ ਤੋਂ ਸਟਾਰਟ ਕਰ ਲਈਏ ਜੀ।
ਹਾਂਜੀ।
ਕਿੰਨਵਾਂ ਸੂਆ ਬਾਈ?
ਇਹ ਪਹਿਲੇ ਸੂਏ ਆ ਜੀ, ਵੱਛੀ ਸੂਈ ਹੋਈ ਆ ਜੀ, ਇਹਨੂੰ ਹਫ਼ਤਾ ਕੁ ਹੋ ਗਿਆ।
ਅੱਛਾ, ਕਿੰਨਾ ਕੁ ਦੁੱਧ ਹੈ ਜੀ?
ਦੁੱਧ ਲਾ ਲਓ, ਬੋਲਾ ਲਾ ਲਓ ਜੀ, ਇਹਦੇ ਥੱਲੇ ਹੈ 7-8 ਕਿਲੋ।
7-8 ਕਿਲੋ ਬੋਲਾ ਹੈਗਾ।
ਹਾਂ, ਹਾਂਜੀ ਹਾਂ।
ਕਿੰਨਾ ਕੁ ਦੁੱਧ ਬਾਈ ਚਵਾ ਜੂਗੀ?
ਇਹ ਬਾਈ 10 ਕੁ ਕਿਲੋ ਚਵਾ ਦੂ।
ਤੇ ਬੱਚਾ ਮਗਰ ਕੀ ਹੈ ਜੀ?
ਇਹਦੇ ਬੱਚਾ ਜੀ ਮਗਰ, ਚਾਰ ਦੰਦ ਆ ਜੀ ਮੋਹਰਾ।
ਖੋਲ ਲਓ ਜੀ ਮਾੜੀ ਜੀ ਫਿਰ। 7-8 ਕਿਲੋ ਬੋਲਾ ਵੀਰ ਕਹਿੰਦਾ ਖੁੱਲਾ ਤਿਆਰ ਆ ਤੇ 10 ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਚਵਾ ਜੂਗੀ। ਬਾਕੀ ਦੋਸਤੋ, ਗਾਂ ਮੌਸਮ ਚੰਗਾ, ਸਿਆਲ ਤੁਰਿਆ ਆਉਂਦਾ, ਵੱਛੀ ਚੰਗੀ ਹੈ ਦੋਸਤੋ, ਦੁੱਧ ਨਾਰਮਲ ਚਵਾ ਦੇਣਾ। ਆ ਦੇਖ ਸਕਦੇ ਆ ਦੋਸਤੋ, ਥਣ ਬਹੁਤ ਸੋਹਣੇ ਲੱਗੇ ਹੋਏ ਆ, ਚਾਰੇ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ, ਭੋਰਾ ਫੋੜ ਛਾਂਗਣੀ, ਨਵਾਂ ਹਾਣਾ ਦੋਸਤੋ, ਵੱਛੀ ਸੋਹਣੀ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਸੋਹਣੀ ਬਲੈਕ ਰੰਗ ਦੇ ਵਿੱਚ ਜਰਸੀ ਆ, ਕੱਦ ਛੋਟਾ ਹੀ ਆ ਦੋਸਤੋ। ਬਾਈ ਬੰਨ੍ਹ ਦੀ ਖੁਰਲੀ ਤੇ। ਆ ਦੇਖ ਸਕਦੇ ਆ, ਸੋਹਣੇ ਥਣ ਦੋਸਤੋ ਚਾਰੇ। ਹਾਂ ਬਾਈ ਲਾਡੀ, ਕੀ ਪ੍ਰਾਈਸ ਕਰਦੇ ਆ ਇਹਦਾ?
ਬਾਈ ਪ੍ਰਾਈਸ 30,000 ਕਰਦੇ ਆ, ਵੱਛੀ ਦੇ ਦਾਂਗੇ 27,000 ਦੇ ਦਾਂਗੇ, ਕਰਾਂਗੇ ਜੀ, ਕਰਾਂਗੇ।
27,000 ਦੇ ਦੋਗੇ? ਉਹ 'ਚ ਹੀ ਮਾਨਤਾਨ ਕਰ ਦੋਗੇ ਜੀ? 2 ਨੰਬਰ ਵੈੜ ਜੀ।
ਇਹ ਵੀ ਬਾਈ ਚਾਰ ਦੰਦ ਆ, ਦੂਜੇ ਸੂਏ ਸੂੰਦੀ ਆ ਵੱਛੀ।
ਚਾਰ ਦੰਦ, ਦੂਜਾ ਸੂਆ ਵੈੜ ਸੂਈ ਆ।
ਹਾਂਜੀ, ਸੂੰਦੀ ਆ ਜੀ ਬਸ, ਹਾਜ਼ਰੀ ਆ।
ਅੱਛਾ, ਸੂਣ ਵਾਲੀ ਆ, ਤਿਆਰੀਆਂ 'ਚ ਹੀ ਆ।
ਹਾਂਜੀ ਹਾਂਜੀ, ਬਸ ਤਿਆਰੀ ਆ ਜੀ, 2-4 ਦਿਨ ਲੈ ਜੂਗੀ।
ਹਵਾਨੇ ਹਜੇ ਤਾਂ ਵਾਲ ਢਿੱਲਾਂ ਪਈਆਂ ਜੀ।
ਹਾਂਜੀ ਹਾਂਜੀ।
ਕਿੰਨਾ ਦੁੱਧ ਚਵਾਜੂ ਬਈ ਇਹ?
ਦੁੱਧ ਚਵਾ ਜੂ ਜੀ 13 ਕੁ ਕਿਲੋ ਇਹ।
13 ਕਿਲੋ।
ਹਾਂਜੀ ਹਾਂਜੀ।
ਕੱਢ ਲੈ ਬਾਈ ਬਾਹਰ ਨੂੰ ਜੀ। ਆ ਦੋਸਤੋ ਦੇਖ ਸਕਦੇ ਆ, ਹਵਾਨੇ ਹਜੇ ਬਹੁਤ ਵਾਲ ਢਿੱਲਾਂ ਪਈਆਂ ਵੱਛੀ ਦੇ ਤੇ ਥਣ ਦੋਸਤੋ ਬਹੁਤ ਸੋਹਣੇ, ਭੋਰਾ ਫੋੜ ਛਾਂਗਣੀ ਆ ਚੈੱਕ ਕਰ ਸਕਦੇ ਆ। ਹਾਂਜੀ ਦੋਸਤੋ, 2 ਨੰਬਰ ਵੈੜ ਸੂਣ ਨੂੰ ਤਿਆਰ ਆ ਪੂਰੀ। ਹਵਾਨੇ ਜੀ ਦੋਸਤੋ ਵਾਲ ਢਿੱਲਾਂ ਬਹੁਤ ਪਈਆਂ, ਵੱਛੀ ਨੇ ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਫਿਰ ਸੂਣਾ। 13 ਕਿਲੋ ਬਾਈ 10 ਦਾ ਦੁੱਧ ਖੁੱਲਾ ਚਵਾ ਜੂਗੀ ਦੋਸਤੋ।
ਦੋਸਤੋ, ਤਿਆਰੀਆਂ ਚ ਹੀ ਹੈ ਵੱਛੀ, ਦੁੱਧ ਚੰਗਾ ਚਵਾਊਗੀ। ਹਵਾਨੇ 'ਚ ਬਾਕੀ ਵਾਲਟਲਾਂ ਬਹੁਤ ਪਈਆਂ ਵੱਛੀ ਦੇ, ਦੇਖ ਸਕਦੇ। ਹਾਂ ਬਾਈ ਲਾਡੀ, ਇਹਦਾ ਪ੍ਰਾਈਸ ਕੀ ਕਰਦੇ ਆ ਜੀ?
ਇਹਦਾ ਬਾਈ 35,000 ਆ ਜੀ।
ਉਹ ਚ ਮਾਨਤਾਨ ਕਰ ਦੋਗੇ ਜੀ?
ਕਰਾਂਗੇ ਜੀ, ਜ਼ਰੂਰ ਕਰਾਂਗੇ।
3 ਨੰਬਰ ਵੈੜ ਜੀ, ਕਿੰਨਵਾਂ ਸੂਆ ਬਾਈ?
ਇਹ ਦੂਜੇ ਸੂਏ ਸੂਈ ਹੋਈ ਆ ਜੀ।
ਦੂਜਾ ਸੂਆ ਸੂਈ ਆ। ਕਿੰਨਾ ਦੁੱਧ ਹੈ ਜੀ?
ਹਾਂਜੀ, ਦੁੱਧ ਹੈਗਾ ਜੀ ਇਹਦੇ ਥੱਲੇ 12-13 ਕਿਲੋ ਜੀ।
ਕਿੰਨਾ ਟਾਈਮ ਸੂਈ ਨੂੰ ਹੋਇਆ ਜੀ?
ਇਹਨੂੰ ਹੋ ਗਏ ਕੋਈ ਹਫ਼ਤਾ ਕੁ ਹੋ ਗਿਆ।
ਹਫ਼ਤਾ ਸੂਈ ਨੂੰ ਹੋ ਗਿਆ। ਕੱਲ੍ਹ ਦਾ ਬਾਈ ਬਾਹਰ ਨਾ ਜੀ। ਦੋਸਤੋ, ਦੇਖ ਸਕਦੇ ਆ। ਦੋਸਤੋ, ਵੀਰ ਕਹਿੰਦਾ 12 ਕਿਲੋ ਦੁੱਧ ਖੁੱਲਾ ਤਿਆਰ ਆ, ਇੱਕ ਹਫ਼ਤੇ ਸੂਈ ਆ। ਹਵਾਨੇ ਸਾਈਜ਼ ਦੋਸਤੋ ਪੂਰਾ ਸੋਹਣਾ ਫਿਟਿੰਗ ਵਾਲਾ ਹਵਾਨਾ ਦੋਸਤੋ ਵੱਛੀ ਦਾ, ਕੱਦ ਦਰਮਿਆਨਾ ਹੀ ਆ। ਤੇ ਬਾਈ ਕਹਿੰਦਾ ਅੱਜ ਹੀ ਆਈ ਆ ਆਪਣੇ ਕੋਲੇ। ਆ ਦੇਖ ਸਕਦੇ ਆ ਦੋਸਤੋ, ਹਵਾਨਾ ਪੂਰਾ ਫਿਟਿੰਗ ਵਾਲਾ ਵੱਛੀ ਦਾ। ਆ ਦੇਖ ਸਕਦੇ ਆ, ਥਣ ਬਹੁਤ ਸੋਹਣੇ ਦੋਸਤੋ, ਫੁੱਲ ਗੈਪ ਤੇ ਕੱਲੇ ਕੱਲੇ ਨਿੱਕਰ ਸੋਹਣੇ ਥਣ ਲੱਗੇ ਹੋਏ, ਚਾਰੇ ਚਵਾਈ ਵਾਲਾ ਥਣ ਲੱਗਿਆ ਹੋਇਆ। ਹਾਂ ਬਾਈ ਲਾਡੀ, ਇਹਦਾ ਕੀ ਪ੍ਰਾਈਸ ਕਰਦੇ ਆ ਜੀ?
ਬਾਈ ਇਹਦੀ ਵੀ ਆਫਰ ਹੀ ਆ, 33,000 ਦੀ ਦੇ ਦਾਂਗੇ।
ਉਹ ਚ ਮਾਨਤਾਨ ਜੀ।
ਹਾਂ ਕਰਾਂਗੇ ਜੀ, ਕਰਾਂਗੇ।
ਬੱਚਾ ਮਗਰ ਕੀ ਆ ਗਿਆ ਜੀ ਇਹਦੇ?
ਇਹਦੇ ਬੱਚਾ ਜੀ।
ਬੱਚਾ,
ਹਾਂਜੀ, ਠੰਡੀ ਸੀਲ ਆ ਪੂਰੀ।
ਠੀਕ ਹੈ ਜੀ। 4 ਨੰਬਰ ਵੈੜ ਜੀ, ਕਿੰਨਵਾਂ ਸੂਆ ਬਈ?
ਇਹ ਵੀ ਦੂਜੇ ਸੂਏ ਸੂਈ ਹੋਈ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ, ਦੁੱਧ ਇਹਦੇ ਥੱਲੇ ਵੀ ਹੈਗਾ 12 ਕਿਲੋ, ਵੱਧ ਹੀ ਹੋਊ ਭੋਰਾ ਜੀ।
ਦੁੱਧ ਕਿੰਨਾ ਬਈ ਰੈਡੀ ਆ? 12 ਕਿਲੋ। ਸੂਈ ਨੂੰ ਕਹਿੰਦਾ ਮੈਂ ਜੀ?
ਸੂਈ ਨੂੰ ਇਹਨੂੰ ਵੀ ਕੋਈ ਹਫ਼ਤਾ 10 ਦਿਨ ਹੋ ਗਏ।
ਬੱਚਾ ਕੀ ਜੀ ਮਗਰ?
ਬੱਚਾ ਜੀ।
ਬੱਚਾ ਮਗਰ।
ਹਾਂਜੀ
ਕੱਢ ਲਈ ਬਾਈ ਬਾਹਰ ਨੂੰ ਵੀ। ਦੋਸਤੋ, ਇਹ ਵੀ ਥਣ ਬਹੁਤ ਸੋਹਣੇ ਆ, ਦੇਖ ਸਕਦੇ ਨੇੜੇ ਤੋਂ। ਦੋਸਤੋ, ਦੂਜਾ ਸੂਆ ਵੈੜ, ਇੱਕ ਹਫ਼ਤਾ 10 ਦਿਨ ਬਾਈ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ। 12-13 ਕਿਲੋ ਵੀਰ 10 ਦਾ ਦੁੱਧ ਖੁੱਲਾ ਤਿਆਰ ਆ। ਬੱਚਾ ਮਗਰ ਵੱਛਾ ਦੋਸਤੋ, ਹਵਾਨਾ ਸੋਹਣਾ ਦੋਸਤੋ। ਮੋੜ ਮਗਰ ਆ ਦੇਖ ਸਕਦੇ ਆ ਦੋਸਤੋ, ਹਵਾਨਾ ਵੱਛੀ ਦਾ ਸੋਹਣਾ, ਥਣ ਬਹੁਤ ਸੋਹਣੇ ਲੱਗੇ ਹੋਏ ਆ। ਫੁੱਲ ਗੈਪ ਤੇ ਕੱਲੇ ਕੱਲੇ ਨਿੱਕਰ ਸੋਹਣੇ ਥਣ ਲੱਗੇ, ਚਾਰੇ ਭੋਰਾ ਫੋੜ ਛਾਂਗ ਨਹੀਂ। ਹਵਾਨਾ ਦੋਸਤੋ ਚੰਗਾ ਵੱਛੀ ਦਾ। ਆ ਦੇਖ ਸਕਦੇ ਆ, ਮਿਲਕ ਵੇਨ ਚੰਗੀ ਸਟਰੋਂਗ ਹੁੰਦੀ ਆ ਤੇ ਬਰੀਕ ਬਰੀਕ ਹਵਾਨੇ 'ਚ ਵੇਨ ਦੇਖ ਸਕਦੇ ਆ। ਸੋਹਣੇ ਥਣ ਆ ਦੋਸਤੋ ਚਾਰੇ। ਹਾਂ ਬਾਈ ਲਾਡੀ, ਇਹਦਾ ਕੀ ਪ੍ਰਾਈਸ ਕਰਦੇ ਆ ਜੀ?
ਬਾਈ ਇਹ ਦੇ ਦਾਂਗੇ 34,000 ਦੀ।
ਉਹ ਚ ਮਾਨਤਾਨ ਜੀ।
ਜ਼ਰੂਰ ਕਰਾਂਗੇ ਜੀ ਮਾਣ ਤਾਣ।
5 ਨੰਬਰ ਵੈੜ ਤੇ ਆ ਜਾਓ ਜੀ।
ਇਹ ਦੂਜੇ ਸੂਏ ਸੂਈ ਹੋਈ ਆ ਜੀ, ਵੱਡੀ ਆ ਪੰਜਾਬ ਵਾਲੀ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ, ਬੌਲੀ ਇਹਦੇ ਥੱਲੇ ਹੈਗੀ ਬਾਈ 13-14 ਕਿਲੋ।
ਕਿੰਨਾ ਦੁੱਧ ਆ ਬਈ ਥੱਲੇ? ਕਿੰਨਾ ਟਾਈਮ ਸੂਈ ਨੂੰ ਬਈ?
ਸੂਈ ਨੂੰ ਇਹਨੂੰ ਅੱਜ ਪੰਜਵਾਂ ਦਿਨ ਆ ਜੀ।
ਦੁੱਧ ਕਿੰਨਾ ਚਵਾਜੂ ਬਈ?
ਦੁੱਧ ਦਾ ਜੀ ਮਾਲਕਾਂ ਨੇ ਤਾਂ 20 ਕਿਲੋ ਦੱਸਿਆ, ਆਪਾਂ 17-18 ਕਿਲੋ ਕਹਿ ਕੇ ਦੇਵਾਂਗੇ।
ਬਈ ਕੱਲ੍ਹ ਹੀ ਬਾਹਰ ਨੂੰ ਜੀ।
ਦੋਸਤੋ, ਕੱਦ ਬਹੁਤ ਆ ਵੈੜ ਦਾ ਤੇ ਹਵਾਨਾ ਜਿਹੜਾ ਤੁਸੀਂ ਦੇਖ ਸਕਦੇ ਆ ਬੈਕ ਸਾਈਡ ਤੋਂ ਪੂਰਾ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ ਤੇ ਬਾਈ ਕਹਿੰਦਾ ਚੰਗਾ ਦੁੱਧ ਚਵਾਊਗੀ। ਬਾਕੀ ਦੋਸਤੋ, ਗਾਂ ਮੌਸਮ ਚੰਗਾ ਸਿਆਲ ਤੁਰਿਆ ਆਉਂਦਾ, ਚੰਗਾ ਦੁੱਧ ਵੱਛੀ ਨੇ ਚਵਾ ਦੇਣਾ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਵੱਛੀ ਚੰਗਾ ਦੁੱਧ ਚਵਾਊਗੀ। ਹਾਈਟ ਬਹੁਤ ਆ ਦੋਸਤੋ ਵੱਛੀ ਦੀ ਤੇ ਹਵਾਨਾ ਦੋਸਤੋ ਪੂਰਾ ਵਧੀਆ ਨਿੱਗਰ ਤਿਆਰ ਕੀਤਾ ਹੋਇਆ। ਆ ਦੇਖ ਸਕਦੇ ਆ ਬਰੀਕ ਬਰੀਕ ਵੇਂਜ ਹਵਾਨੇ ਤੇ ਮਿਲਕ ਵਿੱਚ ਚੰਗੀ ਸਟਰੋਂਗ ਆਉਂਦੀ ਆ ਤੇ ਥਣ ਚਾਰੇ ਸੋਹਣੇ ਆ ਦੋਸਤੋ। ਦੋਸਤੋ, 5 ਨੰਬਰ ਵੈੜ ਦੂਜਾ ਸੂਆ ਸੂਈ ਆ, 5 ਦਿਨਾਂ ਦੀ ਦੋਸਤੋ ਸੂਈ ਆ, 13 ਕਿਲੋ ਬੋਲੀ ਵੀਰ ਕਹਿੰਦਾ ਖੁੱਲੀ ਤਿਆਰ ਆ ਤੇ 17-18 ਕਿਲੋ ਦਾ ਵੱਛੀ ਬਾਈ ਕਹਿੰਦਾ ਨਾਰਮਲ ਚਵਾ ਜੂਗੀ। ਹਾਂ ਬਾਈ ਲਾਡੀ, ਇਹਦਾ ਕੀ ਪ੍ਰਾਈਸ ਕਰਦੇ ਆ ਜੀ?
ਬਾਈ ਇਹ ਤਾਂ 42,000 ਦੀ ਦੇ ਦਾਂਗੇ।
ਉਹ ਚ ਮਾਨ ਤਾਂ ਥੋੜਾ ਮੋਟਾ ਕਰ ਦੋਗੇ ਜੀ?
ਹਾਂਜੀ ਹਾਂਜੀ ਜ਼ਰੂਰ।
5 6 ਨੰਬਰ ਵੈੜ ਤੇ ਆਜੂ ਜੀ।
ਇਹ ਵੀ ਦੂਜੇ ਸੂਏ ਸੂਈ ਹੋਈ ਹੈ ਜੀ ਬੱਚੀ।
ਅੱਛਾ, ਦੂਜਾ ਸੂਆ ਸੂਈ ਆ ਜੀ।
ਹਾਂ, ਮੈਨੂੰ ਲੱਗਦਾ ਜੀ ਚਾਰ ਦੰਦ, ਛੇ ਦੰਦ ਆ ਜੀ ਬਾਹਰ।
6 ਦੰਦ ਵੱਛੀ ਦੂਜਾ ਸੂਆ ਸੂਈ ਆ। ਕਿੰਨਾ ਦੁੱਧ ਹੈ ਜੀ?
ਬੌਲੀ ਇਹਦੇ ਥੱਲੇ ਹੈਗੀ 12-13 ਕਿਲੋ ਜੀ।
12-13 ਕਿਲੋ ਬੋਲੀ ਆ। ਦੁੱਧ ਕਿੰਨਾ ਚਵਾਜੂ ਬਈ?
ਚਵਾਜੀ 15 ਲੀਟਰ।
ਕੱਢ ਲਈ ਬਈ ਬਾਹਰ ਨੂੰ ਇਹਨੂੰ ਵੀ। ਆ ਦੋਸਤੋ, ਵੱਛੀ ਪੂਰੀ ਚੰਗੀ ਸੰਭੀ ਪਾਣੀ, ਪੂਰੀ ਚੰਗੀ ਵੱਛੀ ਹੈ ਦੋਸਤੋ। ਤੇ ਤੁਰੀ ਇਹਦਾ ਹਵਾਨਾ ਚੈੱਕ ਕਰਿਓ ਤੁਸੀਂ, ਆ ਦੇਖ ਸਕਦੇ ਆ।
ਹੱਕ ਦੀ
ਬਈ ਮਾੜੀ ਜਿਹੀ ਰੋਕ ਲਈ ਇੱਥੇ।
ਇਹ ਤੱਕ ਮੋਹਰ ਨੂੰ ਥੋੜੀ ਜਿਹੀ।
ਆਹ ਦੇਖ ਸਕਦੇ ਆ ਦੋਸਤੋ, ਮਾੜੀ ਜਿਹੀ ਤੱਕ ਗਾਂਹ ਨੂੰ ਆ ਵੱਛੀ ਦੀ, ਦੁੱਧ ਚੰਗਾ ਚਵਾਊਗੀ। ਤੇ ਥਣ ਦੋਸਤੋ ਬਹੁਤ ਸੋਹਣੇ ਤੇ ਮਿਲਕ ਵੇਨ ਦੇ ਸਕਦੇ, ਚੰਗੀ ਸਟਰੋਂਗ ਆਉਂਦੀ ਆ। ਹਵਾਨੇ ਤੇ ਬਰੀਕ ਬਰੀਕ ਵੇਨ ਦੇਖ ਸਕਦੇ ਆ। ਕੱਢ ਲਈ ਬਈ ਬਾਹਰ, ਮੋੜ ਲਓ ਜੀ।
ਮੂੰਹ ਮੱਥਾ ਵੇਖਦੀ ਆ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਬੂਦੀ ਵਾਲੀ ਵੈੜ ਆ ਦੋਸਤੋ, ਜਰਸੀ, ਕੰਨ ਛੋਟਾ, ਚੰਗੀ ਸਾਂਭੀ ਪਲੀ ਆ। ਹਵਾਨਾ ਤੁਰੀ ਜਾਂਦੀ ਆ, ਦੇਖਿਓ ਤੁਸੀਂ। ਤੱਕ ਥੋੜੀ ਜਿਹੀ ਗਾਂਹ ਨੂੰ ਆ ਦੋਸਤੋ, ਹਵਾਨਾ ਬੈਕ ਸਾਈਡ ਤੋਂ ਸੋਹਣਾ। ਹਾਂ ਬਾਈ, ਇਹਦਾ ਕੀ ਪ੍ਰਾਈਸ ਕਰਦੇ ਆ ਜੀ?
ਇਹ ਵੀ ਦੇ ਦਾਂਗੇ 42,000 ਦੀ।
ਮਾਨਤਾਨ ਚੋਂ।
ਕਰਾਂਗੇ ਜ਼ਰੂਰ।
ਬਈ ਕਿੰਨਵਾਂ ਸੂਆ ਵੱਛੀ ਇਹ?
ਇਹ ਪਹਿਲੇ ਹੀ ਸੂਏ ਆ ਜੀ, ਦੋ ਦੰਦ ਵੱਛੀ।
ਪਹਿਲਾ ਸੂਆ, ਦੋ ਦੰਦ ਵੱਛੀ।
ਦੋ ਦੰਦ, ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਲਾ ਲਓ, ਬੌਲੀ ਲਾ ਲਓ, 13-14 ਕਿਲੋ ਹੈਗੀ ਆ, ਅੱਜ ਹੀ ਆਈ ਆ।
ਸੂਈ ਨੂੰ ਕਿੰਨਾ ਟਾਈਮ ਹੋਇਆ ਜੀ?
ਸੂਈ ਨੂੰ ਹੋ ਗਏ ਹਫ਼ਤਾ ਕੁ।
ਹਫਤਾ ਸੂਈ ਨੂੰ ਹੋ ਗਿਆ।
ਹਾਂਜੀ, ਵੱਛੀ ਆਈ ਇਹਦੇ ਮਗਰ।
ਬੱਚਾ ਕੀ ਦੇਗੀ ਜੀ? ਦੰਦ ਵੇਖੇ ਜੀ?
ਹਾਂਜੀ, ਦੋ ਦੰਦ ਬਾਈ।
ਦੋ ਦੰਦ ਵੱਛੀ। ਕੱਢ ਲਈ ਬਈ ਬਾਹਰ ਨੂੰ ਇਹਨੂੰ ਵੀ। ਦੋਸਤੋ, ਚੰਗੀ ਸੰਭੀ ਵਾਲੀ ਵੱਛੀ ਆ ਤੇ ਹਵਾਨਾ ਪੂਰਾ ਸੋਹਣਾ ਤਿਆਰ ਕੀਤਾ ਹੋਇਆ ਆ। ਦੇਖ ਸਕਦੇ ਤੁਰੀ ਜਾਂਦੀ ਦਾ ਹਵਾਨਾ ਦੇਖਿਓ ਤੁਸੀਂ। ਤੇ ਥਣ ਜਿਹੜੇ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂਗੇ, ਥਣ ਬਹੁਤ ਸੋਹਣੇ ਲੱਗੇ ਹੋਏ ਆ। ਬਾਈ ਹੌਲੀ ਤੋਰੀ ਮਾੜੀ ਜੀ, ਰੋਕ ਲਈ ਮਾੜੀ ਜੀ। ਥਣ ਦੇਖੋ ਦੋਸਤੋ, ਪੂਰਾ ਮੁੱਠੀ ਵਾਲਾ ਥਣ ਲੱਗਿਆ ਚਵਾਈ ਵਾਲਾ ਤੇ ਮਿਲਕ ਵੇਨ ਦੇਖ ਸਕਦੇ, ਚੰਗੀ ਸਟਰੋਂਗ ਆਉਂਦੀ ਆ। ਜਰਸੀ ਤੇ ਸਾਹੀਵਾਲ ਦੀ ਕ੍ਰੋਸ ਆ ਤੇ ਹਵਾਨਾ ਪੂਰਾ ਟੌਪ ਦਾ ਤਿਆਰ ਕੀਤਾ ਹੋਇਆ ਦੋਸਤੋ ਵੱਛੀ ਨੇ। ਆ ਤੁਰੂਗੀ ਤਾਂ ਬੈਕ ਸਾਈਡ ਤੋਂ ਹਵਾਨਾ ਜ਼ਰੂਰ ਚੈੱਕ ਕਰਿਓ। ਆ ਦੇਖ ਸਕਦੇ ਆ, ਪੂਰਾ ਟੌਪ ਦਾ ਹਵਾਨਾ ਤਿਆਰ ਕੀਤਾ, ਦੁੱਧ ਚੰਗਾ ਚਵਾਊਗੀ ਦੋਸਤੋ ਵੱਛੀ। ਕ੍ਰੋਸ ਪੰਚ ਹੈ ਥੋੜੀ ਜਿਹੀ, ਪਰ ਵੱਛੀ ਚੰਗੀ ਹੈ। ਆ ਦੇਖ ਸਕਦੇ ਆ, ਫੋਰ ਸ਼ਾਂਗ ਪੂਰਾ ਨਹੀਂ, ਚਾਰੇ ਥਣ ਫੁੱਲ ਗੈਪ ਤੇ ਕੱਲੇ ਕੱਲੇ ਨਿਕਲ ਸੋਹਣੇ ਲੱਗੇ ਹੋਏ ਆ। ਹਾਂ ਬਾਈ ਲਾਡੀ, ਇਹਦਾ ਕੀ ਪ੍ਰਾਈਸ ਕਰਦੇ ਆ ਜੀ?
ਇਹਦਾ ਬਾਈ 55,000।
ਉਹ ਚ ਮਾਣ ਤਾਨ ਹੋ ਜਾਊਗਾ ਜੀ?
ਕਰਾਂਗੇ ਬਾਈ ਜ਼ਰੂਰ।
ਇੱਧਰ ਆਇਓ ਜੀ। ਕਿੰਨਵਾਂ ਸੂਆ ਬਾਈ ਵੈੜ ਇਹ?
ਇਹ ਦੂਜੇ ਸੂਏ ਸੂਈ ਹੋਈ ਹੈ ਜੀ।
ਦੂਜਾ ਸੂਆ ਸੂਈ ਹੋਈ ਆ।
ਹਾਂਜੀ।
ਕਿੰਨਾ ਦੁੱਧ ਰੈਡੀ ਹੈ ਬਈ?
ਇਹਨੂੰ 4 ਕੁ ਦਿਨ ਹੋ ਗਏ ਸੂਈ ਨੂੰ, ਬੌਲੀ ਹੈਗੀ ਆ ਜੀ ਇਹਦੇ ਥੱਲੇ ਵੀ 13-14 ਕਿਲੋ।
13-14 ਕਿਲੋ ਬੋਲੀ ਹੈਗੀ। ਦੁੱਧ ਕਿੰਨਾ ਚਵਾ ਜੂ ਬਈ ਇਹ?
ਹਾਂਜੀ ਬਾਈ, ਦੁੱਧ ਚਵਾ ਦੂ ਬਾਈ 16-17 ਕਿਲੋ।
16-17 ਤੋਂ ਖੁੱਲਾ ਚਵਾ ਦੂ।
ਹਾਂ, ਇਹਦੇ ਵੱਛਾ ਜੀ ਮਗਰ।
ਬੱਚਾ ਕੀ ਦੇਗੀ ਜੀ ਮਗਰ? ਉਹ ਅੱਛਾ, ਕਰ ਲਈ ਬਈ ਬਾਹਰ ਨੂੰ ਜੀ। ਦੋਸਤੋ, ਵੱਛੀ ਸੋਹਣੀ ਹੈ ਵੀ, ਬਲੈਕ ਰੰਗ ਦੇ ਵਿੱਚ ਜਰਸੀ ਹੈ, ਕੱਦ ਸੋਹਣਾ, ਪੂਰੇ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਵੱਛੀ ਆ। ਦੁੱਧ ਬਾਈ ਦੱਸਦਾ ਚੰਗਾ ਚਵਾਊਗੀ। ਤੇ ਬਾਕੀ ਦੋਸਤੋ, ਥਣ ਚਵਾਈਆ ਲੱਗਿਆ ਹੋਇਆ, ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰਾ ਨਿੱਗਰ ਤਿਆਰ ਕੀਤਾ ਹੋਇਆ। ਬਾਈ ਰੋਕ ਲਈ ਮਾੜੀ ਜਿੱਥੇ। ਆਹ ਦੇਖ ਸਕਦੇ ਆ ਦੋਸਤੋ, ਪਿਛਲੇ ਥਣਾਂ ਚੋਂ ਹਿਸਾਬ ਲਾ ਲਓ ਤੁਸੀਂ 6-6 ਉਂਗਲਾਂ ਦਾ ਫਾਸਲਾ ਹੋਊਗਾ ਤੇ ਥਣ ਜਿਹੜੇ ਬਹੁਤ ਸੋਹਣੇ ਦੋਸਤੋ ਚਵਾਈਆ ਲੱਗਿਆ ਹੋਇਆ। ਆਹ ਦੇਖ ਸਕਦੇ ਹੋ, ਪੂਰਾ ਵਧੀਆ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ, ਦੁੱਧ ਚੰਗਾ ਚਵਾਊਗੀ ਦੋਸਤੋ ਵੱਛੀ। ਕੱਦ ਬਹੁਤ ਆ ਵੱਛੀ ਦਾ।
ਹਾਂ ਬਈ ਲਾਡੀ, ਇਹਦਾ ਕੀ ਪ੍ਰਾਈਸ ਕਰਦੇ ਆ ਜੀ?
ਇਹਦਾ 45,000।
45,000 ਚ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ ਬਾਈ।
ਇੱਧਰ ਆ ਜਾਓ ਜੀ। ਐਤਕੀ ਫਿਰ HF ਲਿਆਂਦੀ ਜੀ?
ਹਾਂਜੀ ਬਾਈ, ਕ੍ਰਾਸ ਚ ਆ ਜੀ।
ਇਹ ਕਿੰਨਵਾਂ ਸੂਆ ਬਈ?
ਇਹ ਦੂਜੇ ਸੂਏ ਸੂਈ ਹੈ ਜੀ, ਵੱਛੀ ਮਗਰ।
ਠੀਕ ਹੈ। ਦੁੱਧ ਕਿੰਨਾ ਰੈਡੀ ਹੈ ਜੀ?
ਇਹਨੂੰ 4 ਕੁ ਦਿਨ ਹੋ ਗਏ ਸੂਈ ਨੂੰ।
ਅੱਛਾ, ਦੁੱਧ
ਹਾਂਜੀ, ਦੁੱਧ ਇਹਦੇ ਹਲੇ ਬੋਲਾ ਹੈਗਾ 14 ਕਿਲੋ।
14 ਕਿਲੋ ਬੋਲਾ। ਦੁੱਧ ਕਿੰਨਾ ਚਵਾਜੂ ਬਈ?
ਦੁੱਧ ਬਈ ਮਾਲਕਾਂ ਨੇ 20-22 ਕਿਲੋ ਦੱਸਿਆ, ਆਪਾਂ 17-18 ਕਿਲੋ ਕਹਾਂਗੇ।
ਬੱਚਾ ਮਗਰ ਕੀ ਹੈ ਜੀ?
ਇਹਦੇ ਵੱਛੀ ਬਹੁਤ ਵਧੀਆ ਪਾਲਣ ਵਾਲੀ ਹੈ।
ਕੱਢ ਲਓ ਬਈ ਇਹਨੂੰ ਵੀ ਬਾਹਰ ਨੂੰ। ਤੋਂ ਨਵੀਂ ਆਈ ਹੈ ਵੱਛੀ, ਥੋੜਾ ਭੱਜਦੀ ਹੈ ਇਹ। ਥਣ ਦੋਸਤੋ ਮੱਝਾਂ ਨਾਲ ਲੱਗਿਆ ਹੋਇਆ ਵੱਛੀ ਨੂੰ, ਫੋਰ ਸ਼ਾਂਗ ਪੂਰਾ ਨਹੀਂ। ਤੇ ਬੈਕ ਸਾਈਡ ਤੋਂ ਹਵਾਨਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਆ, ਆ ਦੇਖ ਸਕਦੇ, ਪੂਰਾ ਵਧੀਆ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ।
ਕੱਦ ਬਹੁਤ ਵੱਡਾ।
ਤੇ ਦੂਸਰੀ ਸਾਈਡ ਤੋਂ ਥਣਾ ਸਾਈਡ ਚੈੱਕ ਕਰ ਸਕਦੇ ਆ, ਪੂਰਾ ਵਧੀਆ ਨਿੱਗਰ ਹਵਾਨਾ ਤਿਆਰ ਕੀਤਾ। ਥਣ ਬਹੁਤ ਸੋਹਣੇ ਦੋਸਤੋ, ਮੁੱਠੀ ਵਾਲਾ ਥਣ ਲੱਗਿਆ ਮੱਝਾਂ ਨੂੰ ਬਈ ਕੱਲ੍ਹ ਹੀ। ਦੋਸਤੋ ਹਾਈਟ ਬਹੁਤ ਆ ਵੈੜ ਦੀ, ਬਾਈ ਦਾ ਕੱਦ ਚੈੱਕ ਕਰ ਸਕਦੇ ਆ ਤੇ ਵੈੜ ਦਾ ਕੱਦ ਵੀ ਚੈੱਕ ਕਰ ਸਕਦੇ ਆ। ਹਾਂ ਬਈ ਲਾਡੀ, ਇਹਦਾ ਕੀ ਪ੍ਰਾਈਸ ਕਰਦੇ ਆ ਜੀ?
ਇਹਦਾ 50,000 ਆ ਜੀ।
50,000 ਚ ਮਾਣ ਤਾਨ ਜੀ ਤੇ ਇਸ ਵੈੜ ਦਾ ਬੱਚਾ ਕਿਹੜਾ ਜੀ?
ਕਰਾਂਗੇ ਬਾਈ ਜ਼ਰੂਰ। ਆਹ ਦੇ ਵੱਛੀ।
ਅੱਛਾ, ਆਹ ਵੱਛੀ ਹੈ ਜੀ। ਤੇ ਆਹ ਬੱਚੇ ਇਹਨਾਂ ਗਾਈਆਂ ਦੇ ਸਾਰੇ ਜੀ?
ਹਾਂਜੀ ਬਾਈ, ਉਹ ਵੀ ਵੱਛੀ ਆ ਜੀ।
ਅੱਛਾ, ਉਹ ਵੀ ਵੱਛੀ ਹੈ ਜੀ। ਹਾਂ ਬਾਈ ਲਾਡੀ, ਆਪਣਾ ਮੋਬਾਈਲ ਨੰਬਰ ਦੱਸ ਦਈਏ।
6284949623 ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਆਹੀ 9 ਨਗ ਬਾਈ ਲਾਡੀ ਕੋਲੇ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।